ਗੱਡੀ ਨਾ ਹੁਟਰ ਮਾਰਦੀ ਫਿਰਦੀ ਆ ਇਹਦਾ ਵੈਰੀਫਾਈ ਕਰੋ ਅਸੀਂ ਇਹਦਾ ਐਡਰੈਸ ਕਢਵਾਇਆ ਇਹ ਐਡਰੈਸ ਤੇ ਗੱਡੀ ਹੈ ਨਹੀਂ ਸੀ ਉਥੇ ਫਿਰ ਇਹਦੇ ਨੰਬਰ ਤੇ ਕਾਲ ਕੀਤੀ ਇਹ ਕਹਿੰਦਾ ਸਰ ਮੈਂ ਦੁਰਗਾ ਮਾਤਾ ਮੰਦਰ ਕੋਲ ਆ ਇੱਕ ਕਾਲਜ ਦੇ ਵਿੱਚ ਸਟੂਡੈਂਟ ਆ ਉਹਨਾਂ ਦੇ ਪੇਰੈਂਟਸ ਨੂੰ ਬੁਲਾਇਆ ਵੀ ਤੁਸੀਂ ਇਹਨੂੰ ਗੱਡੀ ਕਿਸ ਬੇਸ ਤੇ ਦਿੱਤੀ ਆ ਹੁਣ ਇੱਕ ਤੀਜਾ ਨੇ ਵੀ ਆਈਪੀ ਸਟਿਕਰ ਲਾਇਆ ਇੱਕ ਗੱਡੀ ਨਾ ਹੂਟਰ ਮਾਰਦੀ ਫਿਰਦੀ ਆ ਇਹਦਾ ਵੈਰੀਫਾਈ ਕਰੋ ਅਸੀਂ ਇਹਦਾ ਐਡਰੈਸ ਕਢਵਾਇਆ ਇਹ ਐਡਰੈਸ ਤੇ ਗੱਡੀ ਹੈ ਨਹੀਂ ਸੀ ਉੱਥੇ ਫਿਰ ਇਹਦੇ ਨੰਬਰ ਤੇ ਕਾਲ ਕੀਤੀ ਇਹ ਕਹਿੰਦਾ ਸਰ ਮੈਂ ਦੁਰਗਾ ਮਾਤਾ ਮੰਦਰ ਕੋਲ ਆ ਅਸੀਂ ਇਹਨੂੰ ਜਗਰੋਂ ਪੁਲ ਤੇ ਬੁਲਾ ਲਿਆ ਅਸੀਂ ਕਿਹਾ ਵੀ ਤੂੰ ਆ ਸਾਨੂੰ ਇਹ ਹੁੰਦਾ ਵੀ ਜਿਹੜੇ ਬੰਦੇ ਨੇ ਕੰਪਲੇਨਟ ਕੀਤੀ ਆ ਇਹਦੇ ਵੈਸੇ ਤਾਂ ਨਹੀਂ ਕਰਦੀ ਜਦੋਂ ਗੱਡੀ ਇਹਦੀ ਰੋਕੀ ਚੈੱਕ ਕੀਤੀ ਇੱਕ ਤਾਂ ਬਿਨਾਂ ਪਰਮਿਸ਼ਨ ਤੋਂ ਇਹਨੇ ਬਲੈਕ ਫਿਲਮ ਲਾਈ ਆ ਫਿਰ ਗੱਡੀ ਨੂੰ ਹੂਟਰ ਲਾਈ ਆ ਇਹ ਕਾਲਜ ਦੇ ਵਿੱਚ ਸਟੂਡੈਂਟ ਆ ਉਹਨਾਂ ਦੇ ਪੇਰੈਂਟਸ ਨੂੰ ਬੁਲਾਇਆ ਵੀ ਤੁਸੀਂ ਇਹਨੂੰ ਗੱਡੀ ਕਿਸ ਬੇਸ ਤੇ ਦਿੱਤੀ ਹੁਣ ਇੱਕ ਵੀਜ਼ਾ ਨੇ ਬੀਏਪੀ ਸਟਿਕਰ ਲਾਇਆ ਬੀਏਪੀ ਸਟਿਕਰ ਦੀ ਨੇ ਕਿਥੋਂ ਲਿਆ ਪਾਰਕਿੰਗ ਦਾ ਇਹਨੇ ਆਪ ਛੁਪਾਇਆ ਜਾਂ ਇਹਨੇ ਕਿਸ ਤੋਂ ਲਿਆ ਉਹ ਦੀ ਵੈਰੀਫਾਈ ਕਰ ਰਹੇ ਆ ਨਹੀਂ ਦੇਖੋ ਅਸੀਂ ਤਾਂ ਪਹਿਲਾਂ ਸਾਰਿਆਂ ਨੂੰ ਇਹਨਾਂ ਨੂੰ ਪਹਿਲਾਂ ਵੀ ਵਾਰਨਿੰਗ ਦਿੱਤੀ ਸੀ ਹੁਣ ਦੁਬਾਰਾ ਫੇਰ ਦੇ ਰਹੇ ਆ ਵੀ ਜਿਨ੍ਹਾਂ ਦੇ ਲੱਗੇ ਨੇ ਆਪਣੇ ਆਪ ਨੂੰ ਸੁਧਰ ਜੋ ਅਫਸਰ ਬੜੇ ਵਧੀਆ ਨੇ ਕਿਸੇ ਨੇ ਸਪੇਅਰ ਨਹੀਂ ਕਰਨਾ ਸੀਨੀਅਰ ਅਫਸਰ ਵੱਲੋਂ ਇਹੀ ਸਾਡਾ ਹੁਕਮ ਆ ਮੰਨ ਜੋ ਕਿ ਏਡੀਐਸਪੀ ਡਰਾਈਵ ਸਰ ਵੱਲੋਂ ਮੀਟਿੰਗਾਂ ਰੱਖੀਆਂ ਗਈਆਂ ਏਸੀਪੀ ਸਰ ਵੱਲੋਂ ਟਰੈਫਿਕ ਸਰ ਵੱਲੋਂ ਵੀ ਕਿਸੇ ਨੂੰ ਸਪੇਅਰ ਨਹੀਂ ਕਰਨਾ ਜਿਹੜਾ ਬੰਦਾ ਕਾਲੀ ਫਿਲਮ ਹੂਟਰ ਲਾ ਕੇ ਹੁੱਲੜਬਾਜੀ ਕਰਦਾ ਕਾਰਾਂ ਦੇ ਵਿੱਚ ਰੈਲੀਆਂ ਕੱਢਦਾ ਕਿਸੇ ਤਰ੍ਹਾਂ ਦੀ ਵੀ ਮਤਲਬ ਬੱਚੇ ਉਹਨਾਂ ਨੂੰ ਸਪੇਅਰ ਨਹੀਂ ਕਰਨਾ ਉਹਨਾਂ ਦੇ ਚਲਾਨ ਕਰ ਦੋ ਗੱਡੀ ਬੌਂਡ ਕਰੋ ਹੁਣ ਇਹਨੇ ਫਾਦਰ ਸਾਹਿਬ ਨੂੰ ਬੁਲਾ ਰਹੇ ਆ ਉਹਨਾਂ ਨੂੰ ਪੁੱਛਾਂਗੇ ਵੀ ਤੁਸੀਂ ਇਹਨੂੰ ਕਿਸ ਵੇਪ ਤੇ ਗੱਡੀ ਦਿੱਤੀ ਆ ਉਦੋਂ ਦੇ ਨਾਮ ਤੇ ਆ ਗਿਆ ਮੇਰੇ ਕਨਾਲ ਸਸਪੈਂਡ ਆ ਇਹ ਦੇ ਦਿਓ ਫਿਰ ਉਸ ਤੋਂ ਅੱਗੇ ਸਰਕਾਰੀ ਕਾਗਜ਼ ਨੇ ਕਿਸੇ ਗੱਡੀ ਦਾ ਚਲਾਣ ਕੀਤਾ ਹੈ ਮਾਦਰ ਪਰਾਏ ਜਾਂ ਕਲਰ ਰੇਜੇ ਕਰਦੇ ਕਿਹੜੀ ਗੱਡੀ ਆਹੀ ਗੱਡੀ ਇਹਦਾ ਪਹਿਲਾ ਚਲਾਣ ਹੋਇਆ ਹਾਂਜੀ ਇਹਦੇ ਬਾਰੇ ਮੈਨੂੰ ਨੌਲੇਜ ਨਹੀਂ ਹੈ ਕਿ ਜਸ ਮੈਂ ਤਾਂ ਅੱਜ ਫੜੀ ਆ ਦੇਖੋ ਜਿੰਦਾ ਪਹਿਲਾ ਲਾਇਸੈਂਸ ਸਸਪੈਂਡ ਹੋਇਆ ਤੇ ਇਹਨੂੰ ਲਾਇਸੈਂਸ ਦਾ ਵੀ 10000 ਰੁਪਏ ਫਾਈਨ ਪੈ ਜਾਏਗਾ ਪਹਿਲਾਂ ਵੀ ਇਹਨਾਂ ਦਾ ਇੱਕ ਵਾਰ ਮੋਦੀ ਭਾਈ ਚਲਾਉਂਦਾ ਮਾਤਾ ਰਾਣੀ ਜੀ ਮਾਤਾ ਰਾਣੀ ਜੀ ਕੋ ਮੈਂ ਨਹੀਂ ਕੀਤਾ ਜਿਸ ਜਿਹੜੇ ਮੁਲਾਜ਼ਮ ਨੇ ਕੀਤਾ ਹੋਗਾ ਅਸੀਂ ਵੈਰੀਫਾਈ ਕਰਾਂਗੇ ਦੋ ਹੋਗੇ ਤਾਂ ਲਾਇਸੈਂਸ ਹੀ ਨਹੀਂ ਬਣਨਾ ਤੀਜੀ ਵਾਰ ਤੋਂ ਬਿਨਾਂ ਲਾਇਸੈਂਸ ਤੋਂ ਤੁਹਾਨੂੰ ਪਤਾ ਬੰਦਾ ਗੱਡੀ ਚਲਾਈ ਨਹੀਂ ਸਕਦਾ ਜੇ ਚਲਾਏਗਾ ਉਹਦੇ ਉੱਪਰ ਐਫਆਈਆਰ ਲੱਗੋ ਜਾਈਗੀ ਹੁਣ ਇਹਨਾਂ ਦਾ ਕੀ ਕਾਰਵਾਈ ਕਿਹਨਾਂ ਦਾ ਜੀ ਇਹਨੇ ਗੱਡੀ ਦੇ ਮਾਲਕ ਨੂੰ ਬੁਲਾਇਆ ਜਿਹੜੇ ਫਾਦਰ ਸਾਹਿਬ ਦੇ ਨਾਂ ਤੇ ਗੱਡੀ ਉਹਨਾਂ ਨੂੰ ਇੱਥੇ ਬੁਲਾਇਆ ਉਹ ਆ ਰਹੇ ਨੇ ਗੱਡੀ ਦਾ ਚਲਾਨ ਕਰਕੇ ਬੇਡੇ ਨੂੰ ਫੜਾਦਾ ਕਿ ਜਿਹੜਾ ਥੋੜਾ ਸਾਹਮਣੇ ਗੱਡੀ 'ਚ ਬਿਨਾਂ ਪਰਮਿਸ਼ਨ ਤੋਂ ਹੂਟਰ ਲੱ बीएपी स्टिकर लगा हुआ वो देख लो ਤੁਹਾਡੇ ਸਾਹਮਣੇ ਆ ਬਲੈਕ ਫਿਲਮ ਦਾ ਚਲਾਨ ਕਰਦਾ ਆਦੀ ਫਿਲਮ ਅੱਧੀ ਤਾਰਤੀ ਆ ਅੱਧੀ ਹੁਣ ਇਹਨਾਂ ਨੂੰ ਦਰਵਾਵਾਂਗੇ ਆਪ ਹੀ ਬੁਲਟ ਮੋਟਰਸਾਈਕਲ ਤੁਹਾਨੂੰ ਮੈਂ ਦੱਸ ਰਿਹਾ ਪਹਿਲਾਂ ਵੀ ਮੈਂ ਰਿਕਵੈਸਟ ਕੀਤੀ ਤੁਹਾਨੂੰ ਵੀ ਪਹਿਲਾਂ 65 ਸੀ ਸੁਧਰ ਗਏ ਸੀ ਹੁਣ 85 ਸੁਧਰ ਗਏ 15% ਜਿਹੜੇ ਰਹਿ ਗਏ ਨੇ ਪਿੰਡਾਂ ਵਾਲੇ ਨੇ ਸ਼ਹਿਰ ਬਲ ਬਹੁਤ ਘੱਟ ਹੁੰਦੇ ਨੇ ਅਸੀਂ ਉਹਨਾਂ ਨੂੰ ਵੀ ਵਾਰਨਿੰਗ ਦਤੀਏ ਜਿਹੜਾ ਕੋਈ ਸ਼ਹਿਰ ਦੇ ਅੰਦਰ ਸਿਟੀ ਏਰੀਆ ਦੇ ਵਿੱਚ ਕੋਈ ਮੋਟਰਸਾਈਕਲ ਕਾਲਜ ਮੂਰੇ ਪਹਿਲਾਂ ਸਾਨੂੰ ਕੰਪਲੀਟ ਮਿਡੀ ਸੀ ਮਾਡਲ ਦਾ ਨੂੰ ਗੌਰਵ ਕੁੜੀਆਂ ਦਾ ਕਾਲਜ ਆ ਉਹ ਤੇ ਹੁੱਲ ਲਵਾਈ ਸੀ ਫਿਰ ਸਾਡਾ ਉਸੇ ਨਾਕਾ ਲੱਗਣ ਲੱਗ ਗਿਆ ਉਥੇ ਬਿਲਕੁਲ ਹੁਣ ਹੁੱਲੜਾ ਬਾਜੀ ਬੰਦ ਕਰਤੀ ਹੁਣ ਜਿੰਨਾ 올ੇ ਟਾਈਮ ਸਕੂਲਾਂ ਟਾਈਮ ਜਿਹੜੇ ਬੱਚੇ ਲੈ ਕੇ ਆਂਦੇ ਨੇ ਬੁਲਟ ਅਸੀਂ ਫਿਰ ਟੀਚਰਾਂ ਨਾਲ ਇਹਨਾਂ ਨੇ ਮੀਟਿੰਗ ਕੀਤੀ ਵੀ ਤੁਸੀਂ ਇਹਨਾਂ ਨੂੰ ਬੁਲਟ ਮੋਟਰਸਾਈਕਲ ਕਿਉਂ ਦਿੰਦੇ ਹੋ ਵੀ ਦੇ ਦਿਓ ਹੋਣੀ ਵੀ ਨੇੜੇ ਆ ਗਈ ਇਹ ਉਹ ਮਤਲਬ ਇਦਾਂ ਦੀਆਂ ਚੀਜ਼ਾਂ ਬਹੁਤ ਦੇਖਣ ਨੂੰ ਮਿਲੀਆਂ ਬੁਲਟ ਬਾੜ ਬੜੇ ਦਿਖਦੇ ਆ ਦੇਖੋ ਜੀ ਹੋਲੀ ਦਾ ਤਿਉਹਾਰ ਤੁਸੀਂ ਵੀ ਇੱਥੇ ਹੋ ਅਸੀਂ ਵੀ ਇੱਥੇ ਆ ਸਾਡੇ ਜਿਹੜੇ ਸ਼ਹਿਰ ਦੇ ਵਿੱਚ ਨਾਕੇ ਬੜੇ ਲੱਗੇ ਹੋਣੇ ਸਪੇਅਰ ਕਿਸੇ ਨੂੰ ਨਹੀਂ ਕਰਨਾ ਇਹ ਤਾਂ ਹੈ ਨਹੀਂ ਵੀ ਕੋਈ ਇਹ ਸਰਿਆ ਮਹੋਲੀ ਦੇ ਆ ਉਲੰਘਣਾ ਕਰਨਗੇ ਤੇ ਅਸੀਂ ਇਹਨਾਂ ਨੂੰ ਸਪੇਅਰ ਕਰਦਾਂਗੇ ਸਾਡੇ ਨਾਕਾ ਇੱਕ ਇੱਕ ਚੌਂਕ 'ਚ ਤਿੰਨ ਤਿੰਨ ਨਾਕੇ ਲਾ ਦੇਣੇ ਆ ਅਸੀਂ ਬੈਰੀਕੇਟਿੰਗ ਕਰ ਦੇਣੀ ਆ ਜਿਹੜਾ ਆਊਗਾ ਸਪੇਅਰ ਕਰਨਾ ਨਹੀਂ ਗੱਡੀ 207 ਵਿੱਚ ਬੰਦ